ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਕਿਤਾਬ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਜਾਰਜ ਕਾਰਮਾਈਕਲ ਸਮਿਥ ਹੈ ਔਰ ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਹ ਜੋ ਅੰਗਰੇਜ਼ ਲੇਖਕ ਹੈ, ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਖੁਫੀਆ ਵਿਭਾਗ ਦਾ ਅਫਸਰ ਸੀ। ਇਸ ਨੇ ਕਿਤਾਬ ਇਹ ਖੁਫੀਆ ਰਿਪੋਰਟਾਂ ਦੇ ਹਿਸਾਬ ਨਾਲ ਲਿਖੀ ਹੈ ਕਿ ਕਿਵੇਂ ਗੱਦਾਰਾਂ ਨੇ, ਡੋਗਰਿਆਂ ਨੇ ਗੱਦਾਰੀਆਂ ਕਰਕੇ ਜਾਂ ਜੋ ਖਾਲਸਾ ਰਾਜ ਵਿੱਚ ਹੋਰ ਗੱਦਾਰਾਂ ਨੇ ਲਾਲਚਾਂ ਪ੍ਰਤੀ ਗੱਦਾਰੀਆਂ ਕਰਕੇ ਕਿੱਦਾਂ ਸਿੱਖ ਰਾਜ ਦੀਆਂ ਜੜ੍ਹਾਂ ਵਿੱਚ ਤੇਲ ਪਾਇਆ ਔਰ ਕਿੱਦਾਂ ਸ਼ਾਹੀ ਪਰਿਵਾਰ ਦੇ ਇਕੱਲੇ ਇਕੱਲੇ ਜੀਅ ਦਾ ਕਤਲ ਕਰ ਦਿੱਤਾ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਕਰਨਾ ਔਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਇਸ ਕਿਤਾਬ ਦੇ ਪਿਛਲੇ ਭਾਗ ਜੋੜਨ ਲਈ ਤੁਸੀਂ ਸਾਡੀਆਂ ਪਹਿਲੀਆਂ ਵੀਡੀਓ ਸੁਣ ਸਕਦੇ ਹੋ। ਅੱਜ ਅੱਗੇ ਸ਼ੁਰੂ ਕਰਦੇ ਹਾਂ ਅੰਗਰੇਜ਼ਾਂ ਨਾਲ ਯੁੱਧ। ਖਾਲਸਾ ਫੌਜ ਨੇ ਜਿਵੇਂ ਸੋਚਿਆ ਸੀ, ਉਵੇਂ ਹੀ ਉਸ ਨੂੰ ਰਾਣੀ ਨਾਲ ਸ਼ਾਂਤੀ ਕਾਇਮ ਕਰਨ ਵਿੱਚ ਸਫਲਤਾ ਮਿਲ ਗਈ। ਰਾਣੀ ਨੇ ਪ੍ਰਤੱਖ ਤੌਰ 'ਤੇ ਆਪਣੇ ਭਰਾ ਦੇ ਕਤਲ ਲਈ ਫੌਜ ਨੂੰ ਮਾਫ ਕਰ ਦਿੱਤਾ। ਫੌਜ ਨੇ ਵੀ ਆਪਣਾ ਗੌਰਵ ਬਣਾਈ ਰੱਖਣ ਲਈ ਮਹਾਰਾਜਾ ਦਲੀਪ ਸਿੰਘ ਦੇ ਵਫਾਦਾਰ ਬਣੇ ਰਹਿਣ ਦਾ ਵਚਨ ਦਿੱਤਾ ਅਤੇ ਮਹਾਰਾਜੇ ਦੀ ਸਰਪ੍ਰਸਤ ਹੋਣ ਕਾਰਨ ਰਾਣੀ ਪ੍ਰਤੀ ਵਫਾਦਾਰੀ ਵੀ ਵਚਨਬੱਧਤਾ ਦੀ ਪ੍ਰਗਟ ਕੀਤੀ। ਬਹੁਤ ਸਾਰੇ ਫੌਜੀ ਸਰਦਾਰਾਂ ਨੇ ਤਾਂ ਇੱਥੋਂ ਤੱਕ ਵੀ ਐਲਾਨ ਕਰ ਦਿੱਤਾ ਕਿ ਜਿਸ ਨੂੰ ਵੀ ਰਾਣੀ ਚੁਣ ਕੇ ਨਿਯੁਕਤ ਕਰ ਦੇਵੇਗੀ, ਉਹ ਉਸੇ ਨੂੰ ਹੀ ਆਪਣਾ ਵਜ਼ੀਰ ਮੰਨ ਲੈਣਗੇ। ਪਰ ਫੌਜ ਦੀ ਸ਼ਾਹੀ ਡਿਵੀਜ਼ਨ, ਅੱਬੂ ਤਬੇਲਾ ਡਿਵੀਜ਼ਨ ਅਤੇ ਪੋਵਿੰਡੀਆਂ ਡਿਵੀਜ਼ਨਾਂ ਨੇ ਆਪਣੇ ਪੰਚਾਂ ਨੂੰ ਰਾਜਾ ਗੁਲਾਬ ਸਿੰਘ ਕੋਲ ਜੰਮੂ ਭੇਜ ਦਿੱਤਾ, ਤਾਂ ਜੋ ਰਾਜਾ ਗੁਲਾਬ ਸਿੰਘ ਨੂੰ ਲਾਹੌਰ ਲਿਆ ਕੇ ਰਾਜਾ ਲਾਲ ਸਿੰਘ ਦੀ ਬਜਾਏ ਉਸ ਨੂੰ ਵਜ਼ੀਰ ਬਣਾਇਆ ਜਾ ਸਕੇ। ਕਿਉਂਕਿ ਰਾਣੀ ਨੇ ਹੁਣ ਖੁੱਲ੍ਹਮ ਖੁੱਲ੍ਹਾ ਆਖ ਦਿੱਤਾ ਸੀ ਕਿ ਉਹ ਰਾਜਾ ਲਾਲ ਸਿੰਘ ਨੂੰ ਵਜ਼ੀਰ ਬਣਾਏ ਜਾਣ ਦੇ ਹੱਕ ਵਿੱਚ ਸੀ। ਫਿਰ ਵੀ ਇਹਨਾਂ ਵਿਰੋਧੀ ਡਿਵੀਜ਼ਨਾਂ ਨੇ ਆਪਣੇ ਵਿਰੋਧ ਨੂੰ ਜ਼ਾਹਿਰ ਨਹੀਂ ਹੋਣ ਦਿੱਤਾ। ਉਹਨਾਂ ਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਨਾਲ ਸਮਰਪਿਤ ਦਰਸਾਇਆ, ਰਾਣੀ ਨੂੰ ਵਫਾਦਾਰੀ ਦਾ ਭਰੋਸਾ ਦਿੱਤਾ ਅਤੇ ਆਪੋ ਆਪਣੇ ਸਥਾਨਾਂ 'ਤੇ ਵਾਪਸ ਚਲੇ ਗਏ। ਉਸ ਨੇ ਵਾਪਸ ਜਾਣ ਵਿੱਚ ਸ਼ਾਇਦ ਇਸ ਕਰਕੇ ਵੀ ਕਾਹਲ ਕੀਤੀ ਕਿ ਰਾਣੀ ਨੇ ਉਹਨਾਂ ਨੂੰ ਇਹ ਇਤਲਾਹ ਦੇ ਦਿੱਤੀ ਕਿ ਉਹ ਆਪਣੀਆਂ ਛਾਉਣੀਆਂ ਵਿੱਚ ਜਾ ਕੇ ਜੰਗ ਲਈ ਤਿਆਰ ਬਰ ਤਿਆਰ ਰਹਿਣ, ਸ਼ਾਇਦ ਬਹੁਤ ਛੇਤੀ ਉਹਨਾਂ ਨੂੰ ਬ੍ਰਿਟਿਸ਼ ਫੌਜ ਨਾਲ ਜੰਗ ਲੜਨੀ ਪਵੇ। ਇਹ ਸੰਭਾਵਨਾ ਸੁਣਦਿਆਂ ਹੀ ਫੌਜ ਨੂੰ ਫਟਾਫਟ ਗੋਲੀ, ਸਿੱਕਾ ਅਤੇ ਹੋਰ ਜੰਗੀ ਸਮਾਨ ਇਕੱਠਾ ਕਰਨ ਅਤੇ ਇਸ ਸਮਾਨ ਦੀ ਢੋਆ ਢੁਆਈ ਦੇ ਸਾਧਨਾਂ ਦਾ ਇੰਤਜ਼ਾਮ ਕਰਨ ਦੀ ਫਿਕਰ ਪੈ ਗਈ। ਫੌਜ ਆਪਣੀਆਂ ਛਾਉਣੀਆਂ ਵਿੱਚ ਪਰਤ ਗਈ ਅਤੇ ਫਿਰ ਕੁਝ ਸਮੇਂ ਤੱਕ ਹਿੰਦੁਸਤਾਨ ਉੱਪਰ ਹਮਲੇ ਦੀ ਸੰਭਾਵਿਤ ਮੁਹਿੰਮ ਦੀ ਕੋਈ ਗੱਲ ਸੁਣਨ ਵਿੱਚ ਨਾ ਆਈ। ਇਸ ਸਮੇਂ ਦੌਰਾਨ ਸਾਰਾ ਕੁਝ ਠੀਕ ਠਾਕ ਚੱਲਦਾ ਰਿਹਾ। ਬਸ ਇਸ ਸਮੇਂ ਦੌਰਾਨ ਹਕੂਮਤ ਦੇ ਸਿਰ ਉੱਪਰ ਚਿੰਤਾ ਦਾ ਇੱਕ ਬੱਦਲ ਜ਼ਰੂਰ ਮੰਡਰਾਇਆ। ਇਹ ਚਿੰਤਾ ਦਾ ਬੱਦਲ ਸੀ ਜੀਵਨ ਸਿੰਘ ਤੋਸ਼ਾਖਾਨੀਆਂ, ਜਿਸ ਨੇ ਰਾਜਾ ਗੁਲਾਬ ਸਿੰਘ ਨੂੰ ਸਿੱਖ ਰਾਜ ਦਾ ਵਜ਼ੀਰ ਬਣਾਉਣ ਦੀ ਸਾਜ਼ਿਸ਼ ਰਚੀ। ਪਰ ਇਸ ਸਾਜ਼ਿਸ਼ ਬਾਰੇ ਸਮੇਂ ਸਿਰ ਪਤਾ ਲੱਗ ਗਿਆ ਅਤੇ ਇਸ ਸਾਜ਼ਿਸ਼ ਨੂੰ ਨਾਕਾਮ ਬਣਾ ਦਿੱਤਾ ਗਿਆ। ਦਰਬਾਰ ਕੁਝ ਸਮੇਂ ਲਈ ਧਾਰਮਿਕ ਯਾਤਰਾ ਤੇ ਅੰਮ੍ਰਿਤਸਰ ਗਿਆ। ਨਵੰਬਰ 1845 ਦੇ ਆਰੰਭ ਵਿੱਚ ਲਾਹੌਰ ਵਾਪਸੀ ਹੋਈ। ਸ਼ਾਲੀਮਾਰ ਬਾਗ ਦੇ ਨੇੜੇ ਕੁਝ ਚਿਰ ਲਈ ਪੜਾਅ ਕੀਤਾ ਗਿਆ। ਇਸ ਵੇਲੇ ਤੱਕ ਇਹ ਅਫਵਾਹ ਫੈਲ ਗਈ ਸੀ ਕਿ ਅੰਮ੍ਰਿਤਸਰ ਯਾਤਰਾ ਦੌਰਾਨ ਸਿੱਖ ਫੌਜ ਨੂੰ ਸਜ਼ਾ ਦੇਣ ਦੀ ਕੋਈ ਯੋਜਨਾ ਘੜੀ ਗਈ ਸੀ। ਸ਼ਾਲੀਮਾਰ ਬਾਗ ਵਿੱਚ ਪੜਾਅ ਕਰਦਿਆਂ ਹੀ ਰਾਜਾ ਲਾਲ ਸਿੰਘ ਨੇ ਆਪਣੇ ਬਕਾਇਦਾ ਵਜ਼ੀਰ ਹੋਣ ਦਾ ਐਲਾਨ ਕਰ ਦਿੱਤਾ। ਉਸ ਨੇ ਕਿਹਾ ਕਿ ਰਾਜਮਾਤਾ ਨੇ ਆਪਣੀ ਇਜਾਜ਼ਤ ਨਾਲ ਅਤੇ ਆਪਣੇ ਅਧਿਕਾਰ ਵਰਤਦਿਆਂ ਉਸ ਨੂੰ ਵਜ਼ੀਰ ਬਣਾਇਆ ਹੈ। ਫੌਜ ਨੂੰ ਇਹ ਸੂਚਨਾ ਦਿੱਤੀ ਗਈ ਕਿ ਅੰਗਰੇਜ਼ ਸਤਲੁਜ ਦੇ ਦੱਖਣ ਅਤੇ ਪੂਰਬ ਵੱਲ ਪੈਂਦੇ ਸਿੱਖ ਰਾਜ ਦੇ ਇਲਾਕਿਆਂ ਉੱਪਰ ਕਬਜ਼ਾ ਕਰਨ ਦਾ ਇਰਾਦਾ ਰੱਖਦੇ ਹਨ। ਲਾਲ ਸਿੰਘ ਨੇ ਕਈ ਮੌਕਿਆਂ ਤੇ ਦਰਬਾਰ ਅੰਦਰ ਖੁੱਲ੍ਹੇ ਤੌਰ ਤੇ ਸਤਲੁਜ ਪਾਰ ਦੇ ਸਿੱਖ ਰਾਜ ਦੇ ਕਾਰਦਾਰ ਵੱਲੋਂ ਆਏ ਖਤ ਨੂੰ ਪੇਸ਼ ਕੀਤਾ ਅਤੇ ਉੱਚੀ ਉੱਚੀ ਇਸ ਨੂੰ ਪੜ੍ਹ ਕੇ ਸੁਣਾਇਆ। ਇਸ ਖਤ ਵਿੱਚ ਲਿਖਿਆ ਸੀ ਕਿ ਅੰਗਰੇਜ਼ੀ ਫੌਜ ਲਗਾਤਾਰ ਅੱਗੇ ਵਧ ਰਹੀ ਹੈ, ਸਿੱਖ ਰਾਜ ਦੇ ਹੇਠਲੇ ਇਲਾਕਿਆਂ ਵਿੱਚ ਗੜਬੜ ਕਰ ਰਹੀ ਹੈ ਅਤੇ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਰਾਜ ਦੇ ਖੁਫੀਆ ਤੰਤਰ ਨੇ ਅਜਿਹੀਆਂ ਅਫਵਾਹਾਂ ਫੈਲਾ ਕੇ ਫੌਜ ਨੂੰ ਅਤੇ ਲਾਹੌਰ ਦੇ ਲੋਕਾਂ ਨੂੰ ਉਕਸਾਉਣ ਅਤੇ ਭੜਕਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਹੌਲੀ ਹੌਲੀ ਸਾਰੇ ਲਾਹੌਰ ਵਿੱਚ ਅਤੇ ਸਾਰੀ ਫੌਜ ਵਿੱਚ ਇਹੋ ਹੀ ਚਰਚਾ ਦਾ ਇੱਕੋ ਇੱਕ ਵਿਸ਼ਾ ਬਣ ਗਿਆ। ਜਦੋਂ ਅਫਵਾਹਾਂ ਫੈਲਾਉਣ ਵਾਲਿਆਂ ਨੇ ਆਪਣਾ ਕੰਮ ਪੂਰਾ ਕਰ ਲਿਆ ਤਾਂ ਵਜ਼ੀਰ ਲਾਲ ਸਿੰਘ ਨੇ ਸ਼ਾਲੀਮਾਰ ਬਾਗ ਵਿੱਚ ਫੌਜ ਦੇ ਮੁਖੀਆਂ ਅਤੇ ਪੰਚਾਂ ਦੀ ਮੀਟਿੰਗ ਬੁਲਾ ਲਈ। ਇਸ ਇਕੱਠ ਵਿੱਚ ਦੀਵਾਨ ਦੀਨਾ ਨਾਥ ਨੇ ਇੱਕ ਖੱਤ ਪੜ੍ਹ ਕੇ ਸੁਣਾਇਆ, ਜਿਸ ਬਾਰੇ ਉਸਨੇ ਇਹ ਦੱਸਿਆ ਕਿ ਇਹ ਖੱਤ ਸਤਲੁਜ ਪਾਰ ਦੇ ਸਿੱਖ ਰਾਜ ਦੇ ਇਲਾਕਿਆਂ ਦੇ ਕਾਰਦਾਰਾਂ ਵੱਲੋਂ ਲਾਹੌਰ ਦਰਬਾਰ ਨੂੰ ਲਿਖਿਆ ਗਿਆ ਹੈ। ਇਸ ਖੱਤ ਵਿੱਚ ਇਹ ਇਤਲਾਹ ਦਿੱਤੀ ਗਈ ਸੀ ਕਿ ਅੰਗਰੇਜ਼ ਸੱਚਮੁੱਚ ਦਰਿਆ ਪਾਰ ਕਰਕੇ ਸਿੱਖ ਰਾਜ ਦੇ ਇਲਾਕਿਆਂ ਉੱਤੇ ਕਬਜ਼ਾ ਕਰਨ ਦਾ ਮਨ ਬਣਾ ਚੁੱਕਾ ਹੈ, ਕਿ ਅੰਗਰੇਜ਼ਾਂ ਵੱਲੋਂ ਸਿੱਖ ਦਰਬਾਰ ਦੇ ਕਰਮਚਾਰੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਅੰਗਰੇਜ਼ਾਂ ਵੱਲੋਂ ਬਹੁਤ ਸਾਰੇ ਪਿੰਡਾਂ ਨੂੰ ਆਖਿਆ ਗਿਆ ਹੈ ਕਿ ਉਹ ਲਾਹੌਰ ਸਰਕਾਰ ਨੂੰ ਲਗਾਨ ਨਾ ਦੇਣ, ਸਗੋਂ ਬ੍ਰਿਟਿਸ਼ ਸਰਕਾਰ ਨੂੰ ਦੇਣ, ਕਿਉਂਕਿ ਉਹ ਬ੍ਰਿਟਿਸ਼ ਸਰਕਾਰ ਅਧੀਨ ਹਨ। ਦੀਵਾਨ ਦੀਨਾਨਾਥ ਨੇ ਫੌਜੀ ਕੌਂਸਲ ਨੂੰ ਇਹ ਵੀ ਦੱਸਿਆ ਕਿ ਕਸ਼ਮੀਰ ਅਤੇ ਪੇਸ਼ਾਵਰ ਵਿੱਚ ਵੱਡੇ ਪੱਧਰ ਤੇ ਗੜਬੜ ਚੱਲ ਰਹੀ ਹੈ ਅਤੇ ਲੰਮੇ ਸਮੇਂ ਤੋਂ ਕਾਰਦਾਰਾਂ ਨੇ ਲਗਾਨ ਨਹੀਂ ਭੇਜਿਆ। ਇਸ ਤਰ੍ਹਾਂ ਇਸ ਇਕੱਠ ਦੇ ਬੁਲਾਏ ਜਾਣ ਨੂੰ ਜ਼ਰੂਰੀ ਠਹਿਰਾਉਂਦਿਆਂ ਇਸ ਸ਼ਾਤਰ ਦੀਵਾਨ ਨੇ ਫੌਜ ਨੂੰ ਇਹ ਅਹਿਸਾਸ ਕਰਵਾਉਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦਾ ਸਾਮਰਾਜ ਇੱਕ ਲਾਵਾਰਸ ਬੱਚੇ ਵਰਗਾ ਹੈ, ਉਹਨਾਂ ਦੇ ਸਾਮਰਾਜ ਦਾ ਕੋਈ ਵਧੀਆ ਪਛਾਣ ਵਾਲਾ ਮੁਖੀ ਨਹੀਂ ਹੈ ਅਤੇ ਜਿੰਨਾ ਚਿਰ ਕੋਈ ਪਾਏਦਾਰ ਸਰਕਾਰ ਸਥਾਪਿਤ ਨਹੀਂ ਹੁੰਦੀ, ਉਹਨਾਂ ਦੇ ਸਾਮਰਾਜ ਨੂੰ ਖੋਰਾ ਲੱਗਣ ਦਾ ਖਦਸ਼ਾ ਹਰ ਵੇਲੇ ਬਣਿਆ ਰਹੇਗਾ।
ਫਿਰ ਉਸ ਨੇ ਉਹਨਾਂ ਨੂੰ ਇਹ ਇਤਲਾਹ ਦਿੱਤੀ ਕਿ ਰਾਜ ਮਾਤਾ ਦੀ ਇਹ ਇੱਛਾ ਹੈ ਕਿ ਰਾਜਾ ਲਾਲ ਸਿੰਘ ਸਿੱਖ ਰਾਜ ਦਾ ਵਜ਼ੀਰ ਬਣੇ ਅਤੇ ਸਰਦਾਰ ਤੇਜਾ ਸਿੰਘ ਨੂੰ ਫੌਜਾਂ ਦਾ ਕਮਾਂਡਰ ਇਨ ਚੀਫ ਬਣਾਇਆ ਜਾਵੇ। ਉਸ ਨੇ ਇਹ ਵੀ ਦੱਸਿਆ ਕਿ ਰਾਣੀ ਚਾਹੁੰਦੀ ਹੈ ਕਿ ਫੌਜ ਨੂੰ ਸਤਲੁਜ ਪਾਰ ਕਰਕੇ ਸਿੱਖ ਰਾਜ ਦੀ ਸੁਰੱਖਿਆ ਲਈ ਅਤੇ ਕੌਮੀ ਗੌਰਵ ਦੀ ਬਹਾਲੀ ਲਈ ਕੂਚ ਕਰਨ ਦਾ ਹੁਕਮ ਦਿੱਤਾ ਜਾਵੇ ਅਤੇ ਜੇਕਰ ਫੌਜ ਨੂੰ ਉਚਿਤ ਲੱਗੇ ਤਾਂ ਉਹ ਸਾਰੇ ਲੋੜੀਂਦੇ ਇੰਤਜ਼ਾਮ ਕਰਕੇ ਜਾਵੇ। ਦੀਵਾਨ ਨੇ ਰਾਣੀ ਦੀ ਇੱਛਾ ਦੱਸਦਿਆਂ ਕਿਹਾ ਕਿ ਉਹ ਇਸ ਪੰਥਕ ਇਕੱਠ ਤੋਂ ਇਹ ਉਮੀਦ ਰੱਖਦੀ ਸੀ ਕਿ ਇਹ ਇਕੱਠ ਇਸ ਔਖੀ ਘੜੀ ਵਿੱਚ ਉਸ ਦੀ ਅਗਵਾਈ ਕਰੇ। ਇਸ ਤੋਂ ਬਾਅਦ ਕੌਂਸਲ ਨੇ ਸਰਬਸੰਮਤੀ ਨਾਲ ਰਾਣੀ ਦੀ ਇੱਛਾ ਦੀ ਕਦਰ ਕਰਦਿਆਂ ਰਾਜਾ ਲਾਲ ਸਿੰਘ ਨੂੰ ਵਜ਼ੀਰ ਵਜੋਂ ਅਤੇ ਸਰਦਾਰ ਤੇਜਾ ਸਿੰਘ ਨੂੰ ਫੌਜ ਦਾ ਕਮਾਂਡਰ ਇਨ ਚੀਫ ਵਜੋਂ ਪ੍ਰਵਾਨ ਕਰ ਲਿਆ ਅਤੇ ਇਹ ਐਲਾਨ ਕੀਤਾ ਕਿ ਉਹ ਰਾਣੀ ਦੇ ਹੁਕਮ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਹਨ। ਇਸ ਤੋਂ ਬਾਅਦ ਰਾਜਾ ਲਾਲ ਸਿੰਘ ਨੇ ਆਪਣੀ ਨਿਯੁਕਤੀ ਲਈ ਸਾਰੇ ਇਕੱਠ ਦਾ ਧੰਨਵਾਦ ਕੀਤਾ ਅਤੇ ਵਾਅਦਾ ਕੀਤਾ ਕਿ ਉਹ ਆਪਣੀ ਸਮਰੱਥਾ ਅਨੁਸਾਰ ਖਾਲਸੇ ਦੀ ਭਲਾਈ ਲਈ ਜੋ ਕੁਝ ਵੀ ਕਰ ਸਕਿਆ ਜ਼ਰੂਰ ਕਰੇਗਾ। ਜਦੋਂ ਉਹ ਬੈਠ ਗਿਆ ਤਾਂ ਸਰਦਾਰ ਤੇਜਾ ਸਿੰਘ ਉੱਠ ਕੇ ਖਲੋਤਾ। ਤੇਜਾ ਸਿੰਘ ਨੇ ਵੀ ਲਾਲ ਸਿੰਘ ਨਾਲ ਬਿਲਕੁਲ ਰਲਦੀਆਂ ਮਿਲਦੀਆਂ ਗੱਲਾਂ ਕੀਤੀਆਂ। ਫਿਰ ਦੀਵਾਨ ਨੇ ਇਤਲਾਹ ਦਿੱਤੀ ਕਿ ਰਾਣੀ ਇੱਕ ਦਿਨ ਤੈਅ ਕਰੇਗੀ ਅਤੇ ਉਸ ਦਿਨ ਅਸੀਂ ਸਾਰੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ 'ਤੇ ਇਕੱਠੇ ਹੋਵਾਂਗੇ। ਉੱਥੇ ਨਵਾਂ ਵਜ਼ੀਰ ਅਤੇ ਨਵਾਂ ਕਮਾਂਡਰ ਇਨ ਚੀਫ ਰਸਮੀ ਤੌਰ 'ਤੇ ਆਪਣੀ ਪਦਵੀ ਗ੍ਰਹਿਣ ਕਰਨਗੇ। ਉਸ ਨੇ ਇਹ ਵੀ ਆਖਿਆ ਕਿ ਨਿਸ਼ਚਿਤ ਦਿਨ ਫੌਜ ਦੀ ਹਰ ਡਿਵੀਜ਼ਨ ਆਪਣੀ ਪੂਰੀ ਤਿਆਰੀ ਨਾਲ ਆਵੇ। ਫੌਜ ਨੂੰ ਅਗਲੇਰੇ ਹੁਕਮ ਉਸ ਦਿਨ ਹੀ ਦੇ ਦਿੱਤੇ ਜਾਣਗੇ। ਸ਼ਾਲੀਮਾਰ ਬਾਗ ਵਾਲਾ ਇਹ ਇਕੱਠ ਨਵੰਬਰ ਦੇ ਆਰੰਭ ਵਿੱਚ ਅਤੇ ਮਹਾਰਾਜਾ, ਰਾਜਮਾਤਾ ਅਤੇ ਸਾਰੇ ਦਰਬਾਰੀਆਂ ਦੇ ਅੰਮ੍ਰਿਤਸਰੋਂ ਪਰਤਣ ਤੋਂ 2-3 ਦਿਨ ਬਾਅਦ ਹੋਇਆ। ਸੰਭਾਵਿਤ ਹੱਲਾ ਬੋਲਣ ਦੀਆਂ ਤਿਆਰੀਆਂ ਬੜੇ ਜ਼ੋਰ-ਸ਼ੋਰ ਨਾਲ ਸ਼ੁਰੂ ਹੋ ਗਈਆਂ। ਹਰ ਡਿਵੀਜ਼ਨ ਅਤੇ ਬਟਾਲੀਅਨ ਨੂੰ ਇਹ ਦੱਸਣ ਲਈ ਕਿਹਾ ਗਿਆ ਕਿ ਉਹਨਾਂ ਨੂੰ ਕੂਚ ਕਰਨ ਲਈ ਕਿਹੜੇ-ਕਿਹੜੇ ਸਮਾਨ ਦੀ ਲੋੜ ਹੈ। ਇਸ ਤੋਂ ਬਾਅਦ ਇਸ ਮੁਹਿੰਮ ਬਾਰੇ ਅਤੇ ਇਸ ਦੇ ਸੰਭਾਵਿਤ ਸਿੱਟਿਆਂ ਬਾਰੇ ਚਰਚਾ ਹੀ ਲਾਹੌਰ ਸ਼ਹਿਰ ਦੀ ਅਤੇ ਛਾਉਣੀਆਂ ਦੀ ਪ੍ਰਮੁੱਖ ਚਰਚਾ ਬਣ ਗਈ। ਸੈਨਿਕਾਂ ਨੇ ਆਪਣੀਆਂ ਸੋਚਾਂ ਦੇ ਘੋੜੇ ਦੌੜਾਉਣੇ ਸ਼ੁਰੂ ਕਰ ਦਿੱਤੇ। ਉਹ ਸੋਚਣ ਲੱਗੇ ਕਿ ਜਦੋਂ ਉਹ ਦਿੱਲੀ, ਮਥੁਰਾ, ਬਨਾਰਸ ਵਰਗੇ ਸ਼ਹਿਰਾਂ ਨੂੰ ਜਿੱਤ ਲੈਣਗੇ ਤਾਂ ਉੱਥੋਂ ਕੀ ਕੁਝ ਲੈ ਕੇ ਆਉਣਗੇ। ਕੁਝ ਤਾਂ ਇੱਥੋਂ ਤੱਕ ਸੋਚ ਰਹੇ ਸਨ ਕਿ ਜਿਹੜੇ-ਜਿਹੜੇ ਸ਼ਹਿਰਾਂ ਨੂੰ ਉਹ ਜਿੱਤ ਲੈਣਗੇ, ਉਹ ਉਹਨਾਂ ਨੂੰ ਹੀ ਮਿਲ ਜਾਣਗੇ। ਫਿਰ ਉਹ ਉੱਥੇ ਕਿਸ ਤਰੀਕੇ ਨਾਲ ਰਾਜ ਕਰਨਗੇ। ਜੋਤਸ਼ੀਆਂ ਨੇ ਸ਼ੁਭ ਮਹੂਰਤ ਅਨੁਸਾਰ ਵੱਡੇ ਇਕੱਠ ਲਈ ਇੱਕ ਦਿਨ ਨਿਸ਼ਚਿਤ ਕੀਤਾ। ਉਸ ਦਿਨ ਰਾਜਾ ਲਾਲ ਸਿੰਘ ਅਤੇ ਸਰਦਾਰ ਤੇਜਾ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ 'ਤੇ ਲਿਜਾਇਆ ਗਿਆ। ਗੁਰੂ ਗ੍ਰੰਥ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ। ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਗਈ। ਇਸ ਤੋਂ ਬਾਅਦ ਜਨਰਲ ਵੈਂਤੂਰਾ ਦੀ ਫਰੈਂਚ ਡਿਵੀਜ਼ਨ ਨੂੰ ਪੇਸ਼ਾਵਰ ਲਈ ਕੂਚ ਕਰਨ ਦਾ ਹੁਕਮ ਹੋਇਆ, ਕਿਉਂਕਿ ਉੱਥੇ ਕਾਫੀ ਗੜਬੜ ਫੈਲੀ ਹੋਣ ਕਰਕੇ ਫੌਜ ਦੀ ਲੋੜ ਸੀ। ਇਸ ਡਿਵੀਜ਼ਨ ਦੇ ਪੰਚ ਇਸ ਡਿਵੀਜ਼ਨ ਦੇ ਨਾਲ ਨਹੀਂ ਗਏ ਅਤੇ ਉਹਨਾਂ ਨੇ ਆਖ ਦਿੱਤਾ ਕਿ ਅੰਗਰੇਜ਼ਾਂ ਨਾਲ ਯੁੱਧ ਖਤਮ ਹੋਣ ਤੋਂ ਪਹਿਲਾਂ ਉਹ ਪੇਸ਼ਾਵਰ ਵਾਲੇ ਪਾਸੇ ਨਹੀਂ ਜਾ ਸਕਣਗੇ। ਇਸ ਤੋਂ ਬਾਅਦ ਸਾਰੇ ਸਰਦਾਰਾਂ, ਅਫਸਰਾਂ ਅਤੇ ਪੰਚਾਂ ਨੂੰ ਆਖਿਆ ਗਿਆ ਕਿ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੱਥ ਜੋੜ ਕੇ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਪਵਿੱਤਰ ਚੰਦੋਏ ਹੇਠ ਜੁੜ ਕੇ ਵਫ਼ਾਦਾਰੀ ਦੀ ਸਹੁੰ ਚੁੱਕਣ।
ਉਹ ਕਸਮ ਖਾਣ ਕਿ ਉਹ ਵਜ਼ੀਰ ਵੱਲੋਂ ਲਾਲ ਸਿੰਘ ਦੇ ਅਤੇ ਕਮਾਂਡਰ ਇਨ ਚੀਫ ਵਜੋਂ ਸਰਦਾਰ ਤੇਜਾ ਸਿੰਘ ਦੇ ਵਫ਼ਾਦਾਰ ਰਹਿਣਗੇ। ਇਸ ਤੋਂ ਬਾਅਦ ਫੌਜ ਨੂੰ ਸਤਲੁਜ ਵੱਲ ਕੂਚ ਕਰਨ ਦਾ ਹੁਕਮ ਹੋਇਆ। ਇਹ ਸੁਣਨ ਵਿੱਚ ਆਇਆ ਕਿ ਰਾਜਾ ਲਾਲ ਸਿੰਘ ਨਿੱਜੀ ਤੌਰ 'ਤੇ 22,000 ਘੋੜਸਵਾਰਾਂ ਅਤੇ 3-4 ਗਰੁੱਪ ਤੋਪਖਾਨੇ ਦੀ ਨਿੱਜੀ ਤੌਰ 'ਤੇ ਕਮਾਨ ਸੰਭਾਲੇਗਾ। ਇਸ ਸੈਨਾ ਨੂੰ ਉਸ ਨੇ ਆਪਣੇ ਕੋਲ ਰੱਖ ਲਿਆ। ਬਾਕੀ ਫੌਜ, ਜਿਸ ਵਿੱਚ 42,000 ਪੈਦਲ ਸੈਨਿਕ, ਘੋੜਸਵਾਰਾਂ ਦੀਆਂ 10 ਰੈਜੀਮੈਂਟਾਂ ਅਤੇ ਬਹੁਤ ਸਾਰਾ ਤੋਪਖਾਨਾ ਸ਼ਾਮਲ ਸੀ, ਨੂੰ ਵੱਖ-ਵੱਖ ਦਿਸ਼ਾਵਾਂ ਵੱਲੋਂ ਫਿਰੋਜ਼ਪੁਰ ਵੱਲ ਕੂਚ ਕਰਨ ਦਾ ਹੁਕਮ ਦਿੱਤਾ ਗਿਆ। ਲਾਲ ਸਿੰਘ ਨੇ ਕੁਝ ਦਿਨ ਬਾਅਦ ਇਸ ਫੌਜ ਦੇ ਪਿੱਛੇ-ਪਿੱਛੇ ਆਉਣਾ ਸੀ। ਸਰਦਾਰ ਤੇਜਾ ਸਿੰਘ ਨੇ ਵੀ ਬਹੁਤ ਜ਼ਰੂਰੀ ਤਿਆਰੀਆਂ ਮੁਕੰਮਲ ਕਰਨ ਲਈ ਲਾਹੌਰ ਵਿੱਚ ਹੀ ਰਹਿਣਾ ਸੀ। ਫੌਜ ਨੇ ਆਪੋ ਆਪਣੇ ਅਫਸਰਾਂ ਦੀ ਕਮਾਂਡ ਹੇਠ ਅੱਗੇ ਵਧਣਾ ਸੀ। ਉਸ ਦਿਨ ਕਰਨ ਵਾਲੇ ਸਾਰੇ ਮੁੱਢਲੇ ਕੰਮ ਹੋ ਚੁੱਕੇ ਸਨ। ਮੀਟਿੰਗ ਸਮਾਪਤ ਹੋ ਗਈ ਅਤੇ ਸਰਦਾਰ, ਅਫਸਰ ਅਤੇ ਪੰਚ ਆਪੋ ਆਪਣੀਆਂ ਡਿਵੀਜ਼ਨਾਂ ਨਾਲ ਚਲੇ ਗਏ। ਫੌਜ ਇਸ ਯੁੱਧ ਵਿੱਚੋਂ ਆਪਣੀਆਂ ਝੋਲੀਆਂ ਭਰਨ ਦੀਆਂ ਉਮੀਦਾਂ ਵਿੱਚ ਮਸਤ ਸੀ। ਇਸ ਲਈ ਫੌਜ ਨੇ ਕੂਚ ਕਰਨ ਦਾ ਹੁਕਮ ਸੁਣ ਕੇ ਵਧੇਰੇ ਜੋਸ਼ ਦਿਖਾਇਆ। ਫੌਜ ਤੇਜ਼ੀ ਨਾਲ ਅੱਗੇ ਵਧਣ ਅਤੇ ਸਤਲੁਜ ਪਾਰ ਕਰਨ ਲਈ ਕਾਹਲੀ ਸੀ। ਹਰ ਕਿਸੇ ਵਿੱਚ ਪੂਰਾ ਵਿਸ਼ਵਾਸ ਸੀ ਅਤੇ ਹਰ ਕੋਈ ਭਾਵੁਕ ਸੀ। ਇੰਜ ਪੂਰੇ ਜੋਸ਼ ਨਾਲ ਕੂਚ ਕਰਨ ਦੀਆਂ ਤਿਆਰੀਆਂ ਕੀਤੀਆਂ ਜਾਣ ਲੱਗੀਆਂ। ਬਹੁਤ ਸਾਰੇ ਸੈਨਿਕਾਂ ਨੇ ਜੋਸ਼ ਵਿੱਚ ਆ ਕੇ ਆਪਣੇ ਦਰਿਆਓਂ ਪਾਰ ਦੇ ਰਿਸ਼ਤੇਦਾਰਾਂ ਨੂੰ ਸੁਨੇਹੇ ਭੇਜ ਦਿੱਤੇ ਕਿ ਦਰਿਆ ਪਾਰ ਕਰਦਿਆਂ ਹੀ ਉਹ ਉਹਨਾਂ ਨੂੰ ਮਿਲਣ, ਜੇ ਹੋ ਸਕੇ ਤਾਂ ਉਹਨਾਂ ਦੇ ਨਾਲ ਹੀ ਚੱਲਣ ਅਤੇ ਉਹਨਾਂ ਦੀ ਜਿੱਤ ਦੇ ਨਜ਼ਾਰੇ ਦੇਖਣ। ਉਹਨਾਂ ਨੇ ਪਹਿਲਾਂ ਹੀ ਰਿਸ਼ਤੇਦਾਰਾਂ ਜ਼ਿੰਮੇ ਇਹ ਕੰਮ ਵੀ ਲਗਾ ਦਿੱਤਾ ਕਿ ਹਿੰਦੁਸਤਾਨ ਵਿੱਚੋਂ ਉਹ ਜੋ ਵੀ ਲੁੱਟ ਕੇ ਲਿਆਉਣਗੇ, ਉਸ ਨੂੰ ਸੰਭਾਲਣ ਅਤੇ ਘਰ ਪਹੁੰਚਾਉਣ ਵਿੱਚ ਉਹਨਾਂ ਦੀ ਮਦਦ ਕਰਨ। 23 ਨਵੰਬਰ ਵਾਲੇ ਦਿਨ ਰਾਜਾ ਲਾਲ ਸਿੰਘ ਨੇ ਲਾਹੌਰ ਛੱਡਿਆ ਅਤੇ 22,000 ਘੋੜਸਵਾਰਾਂ ਤੇ 40 ਤੋਪਾਂ ਸਮੇਤ ਸ਼ਾਲੀਮਾਰ ਬਾਗ ਤੋਂ ਥੋੜ੍ਹੀ ਦੂਰੀ 'ਤੇ ਜਾ ਕੇ ਕੈਂਪ ਲਗਾ ਲਿਆ। ਫਿਰ ਉਹ 10 ਕੁ ਮੀਲ ਹੋਰ ਅੱਗੇ ਗਿਆ ਅਤੇ ਉੱਥੇ ਫਿਰ ਤੋਂ ਰੁਕ ਗਿਆ। 5-6 ਦਿਨ ਉੱਥੇ ਹੀ ਬੈਠਾ ਰਿਹਾ। ਅਸਲ ਵਿੱਚ ਰਾਜਾ ਲਾਲ ਸਿੰਘ ਬੜਾ ਮਾੜਾ ਸੈਨਿਕ ਸੀ। ਵਿਅਕਤੀਗਤ ਤੌਰ 'ਤੇ ਉਸ ਅੰਦਰ ਰਣ ਭੂਮੀ ਅੰਦਰ ਜਾਣ ਦਾ ਕੋਈ ਚਾਅ ਨਹੀਂ ਸੀ, ਜੋ ਇੱਕ ਯੋਧੇ ਵਿੱਚ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਬਸ ਉਹ ਖਾਲਸਾ ਫੌਜ ਦਾ ਹੀ ਹੌਸਲਾ ਵਧਾਉਂਦਾ ਰਿਹਾ ਅਤੇ ਇਹ ਦਰਸਾਉਂਦਾ ਰਿਹਾ ਕਿ ਉਹ ਜੰਗ ਦੇ ਮੈਦਾਨ ਵਿੱਚ ਜਾਣ ਲਈ ਅਤੇ ਦਰਿਆ ਪਾਰ ਕਰਨ ਲਈ ਬੜਾ ਉਤੇਜਿਤ ਹੈ। 23 ਨਵੰਬਰ ਨੂੰ ਖਾਲਸਾ ਫੌਜ ਦੇ ਪੈਦਲ ਸੈਨਿਕਾਂ ਨੇ ਕਮਾਂਡਰ ਤੇਜਾ ਸਿੰਘ ਅਤੇ ਰਾਜਮਾਤਾ ਦੇ ਹੁਕਮ ਨਾਲ ਵੱਖ-ਵੱਖ ਦਿਸ਼ਾਵਾਂ ਤੋਂ ਫਿਰੋਜ਼ਪੁਰ ਵੱਲ ਵਧਣਾ ਸ਼ੁਰੂ ਕਰ ਦਿੱਤਾ ਸੀ। ਤੇਜਾ ਸਿੰਘ ਹਾਲੇ ਲਾਹੌਰ ਵਿੱਚ ਹੀ ਸੀ ਜਦੋਂ ਸਮੁੱਚੀ ਫੌਜ ਸਤਲੁਜ ਦੇ ਸੱਜੇ ਕਿਨਾਰੇ 'ਤੇ ਇਕੱਠੀ ਹੋ ਗਈ ਤਾਂ ਫੌਜ ਦੇ ਅਫਸਰਾਂ ਨੇ ਤੇਜਾ ਸਿੰਘ ਨੂੰ ਸੁਨੇਹਾ ਭੇਜਿਆ ਕਿ ਉਹ ਛੇਤੀ-ਛੇਤੀ ਆਵੇ ਅਤੇ ਵਿਅਕਤੀਗਤ ਰੂਪ ਵਿੱਚ ਫੌਜ ਦੀ ਕਮਾਂਡ ਸੰਭਾਲੇ। ਆਖਰ 16 ਦਸੰਬਰ ਨੂੰ ਉਹ ਲਾਹੌਰ ਚੱਲ ਕੇ ਸਤਲੁਜ ਦੇ ਕਿਨਾਰੇ ਪੁੱਜਾ। ਉਸ ਦੇ ਆਉਣ ਤੱਕ ਫੌਜ ਦਾ ਮੁੱਖ ਹਿੱਸਾ 2-3 ਥਾਵਾਂ ਤੋਂ ਸਤਲੁਜ ਪਾਰ ਕਰਕੇ ਦਰਿਆਓਂ ਪਰਲੇ ਪਾਰ ਜਾ ਚੁੱਕਿਆ ਸੀ ਅਤੇ ਦਰਿਆ ਪਾਰ ਕਰਦੇ ਖੱਬੇ ਕਿਨਾਰੇ ਤੋਂ ਥੋੜ੍ਹੀ ਦੂਰ ਜਾ ਕੇ ਆਪਣਾ ਕੈਂਪ ਵੀ ਲਾ ਚੁੱਕਿਆ ਸੀ। ਰਾਜਾ ਲਾਲ ਸਿੰਘ ਨੇ ਆਪਣਾ ਕੈਂਪ ਹਰੀਕੇ ਪੱਤਣ ਤੋਂ 6 ਮੀਲ ਦੂਰ ਲਾ ਰੱਖਿਆ ਸੀ। ਇੰਜ ਜਾਪਦਾ ਸੀ ਕਿ ਉਹ ਲੁਧਿਆਣੇ ਵੱਲ ਮਾਰਚ ਕਰਨਾ ਚਾਹੁੰਦਾ ਸੀ। ਤੇਜਾ ਸਿੰਘ ਅਤੇ ਬਾਕੀ ਸਾਰੀ ਫੌਜ ਫਿਰੋਜ਼ਪੁਰ ਵਾਲੇ ਪਾਸੇ ਆ ਉਤਰੇ ਸਨ। ਤੇਜਾ ਸਿੰਘ ਨੇ ਕਮਾਂਡਰ ਦੀ ਹੈਸੀਅਤ ਵਿੱਚ ਲਾਲ ਸਿੰਘ ਨੂੰ ਸੁਨੇਹਾ ਭੇਜਿਆ, ਜਾਂ ਕਹਿ ਸਕਦੇ ਹਾਂ ਕਿ ਕਮਾਂਡਰ ਵੱਲੋਂ ਹੁਕਮ ਦਿੱਤਾ ਕਿ ਫੌਜ ਵਿੱਚ ਇਸ ਤਰ੍ਹਾਂ ਦੁਫੇੜ ਨਾ ਪਾਈ ਜਾਵੇ ਅਤੇ ਲਾਲ ਸਿੰਘ ਆਪਣੀ ਸੈਨਾ ਸਮੇਤ ਫਿਰੋਜ਼ਪੁਰ ਨੇੜੇ ਬਾਕੀ ਫੌਜ ਕੋਲ ਆ ਜਾਵੇ। ਇਹ ਸੁਝਾਅ ਦਿੱਤਾ ਗਿਆ ਕਿ ਫੌਜ ਲਗਾਤਾਰ ਮਾਰਚ ਕਰਦੀ ਹੋਈ ਅੰਬਾਲੇ ਵੱਲ ਵਧੇ। ਲਾਲ ਸਿੰਘ ਇਸ ਸੁਝਾਅ ਨਾਲ ਸਹਿਮਤ ਨਹੀਂ ਜਾਪਦਾ ਸੀ। ਉਹ ਪੈਦਲ ਫੌਜ ਦੀ ਬਹੁਤੀ ਨੇੜਤਾ ਤੋਂ ਡਰਦਾ ਸੀ। ਅਸਲ 'ਚ ਪੈਦਲ ਫੌਜ ਲਾਲ ਸਿੰਘ ਨੂੰ ਦਿਲੋਂ ਨਫ਼ਰਤ ਕਰਦੀ ਸੀ ਅਤੇ ਲਾਲ ਸਿੰਘ ਨੂੰ ਇਸ ਗੱਲ ਦਾ ਪਤਾ ਸੀ। ਉਹ ਪੈਦਲ ਫੌਜ ਤੋਂ ਦੂਰੀ ਬਣਾ ਕੇ ਰੱਖਣਾ ਚਾਹੁੰਦਾ ਸੀ। ਸ਼ਾਇਦ ਇਸੇ ਕਰਕੇ ਹੀ ਉਸਨੇ ਹਰੀਕੇ ਪੱਤਣ ਤੇ ਕੈਂਪ ਲਗਾਇਆ ਸੀ, ਜੋ ਪੈਦਲ ਫੌਜ ਤੋਂ ਕਾਫੀ ਦੂਰ ਸੀ। ਹੁਣ ਤੱਕ ਸਤਲੁਜ ਪਾਰ ਕਰਕੇ ਬ੍ਰਿਟਿਸ਼ ਰਾਜ ਵਿੱਚ ਆ ਉਤਰੀ ਸਿੱਖ ਫੌਜ ਦੀ ਗਿਣਤੀ ਦਾ ਜੇਕਰ ਹਿਸਾਬ ਲਗਾਇਆ ਜਾਵੇ ਤਾਂ 80,000 ਲੜਾਕੂ ਬੰਦਾ ਬਣਦੀ ਸੀ, ਪਰ ਉਹਨਾਂ ਦੇ ਸਹਿਯੋਗੀਆਂ ਅਤੇ ਤਮਾਸ਼ਬੀਨਾਂ ਦੀ ਗਿਣਤੀ ਵੀ ਜੇਕਰ ਵਿੱਚ ਸ਼ਾਮਲ ਕਰ ਲਈ ਜਾਵੇ ਤਾਂ ਇਹ ਗਿਣਤੀ 200,000 ਤੋਂ ਵੀ ਉੱਤੇ ਬਣਦੀ ਸੀ। ਵਧੇਰੇ ਸਹਿਯੋਗੀਆਂ ਕੋਲ ਹਥਿਆਰ ਸਨ ਅਤੇ ਅਜਿਹੇ ਹਥਿਆਰਬੰਦ ਲੋਕ ਸਿਰਫ ਦੁਸ਼ਮਣ ਦੇਸ਼ ਵਿੱਚ ਹੀ ਨਹੀਂ, ਸਗੋਂ ਆਪਣੇ ਦੇਸ਼ ਵਿੱਚ ਵੀ ਕਤਲ ਅਤੇ ਲੁੱਟ ਖੋਹ ਪੱਖੋਂ ਖਤਰਨਾਕ ਹੁੰਦੇ ਹਨ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ। ਨਾਦਾਨ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।